ਪੀਪੀ ਕਨਮਿਊਨਿਊਜ਼ 24 ਦੇਖਣ ਵਾਲੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ ਅੱਜ ਪਹੁੰਚੇ ਹਾਂ ਪ੍ਰੇਮ ਕਲੋਨੀ ਸਾਨੇਵਾਲ ਨੰਦਪੁਰ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੈਬਨਿਟ ਮੰਤਰੀ ਹਰਦੀਪ ਸਿੰਘ ਹੁੰਡਿਆ ਜੀ ਦੇ ਸਹਿਯੋਗ ਨਾਲ ਪ੍ਰਦਾਨ ਰਾਜਦੀਪ ਪਾਟਿਆ ਜੀ ਨੇ ਪ੍ਰੇਮ ਕਲੋਨੀ ਸਾਨੇਵਾਲ ਦੀ ਪਾਰਕ ਵਿੱਚ ਬੂਟੇ ਲਗਾਏ ਇਸ ਮੌਕੇ ਕੀਰਤਨ ਸਿੰਘ ਬੱਬੂ ਕੌਂਸਲਰ ਜਸਵਿੰਦਰ ਕੌਰ ਤਲਵਾੜਾ ਗੁਰਮੀਤ ਸਿੰਘ ਬੱਬੂ ਤਲਵਾੜਾ ਰਵਿੰਦਰ ਸਿੰਘ ਬੱਬੂ ਖਾਲਸਾ ਕੁਲਵਿੰਦਰ ਸੰਦੂ ਬਲਵੰਤ ਸਿੰਘ ਸੂਰਜ ਮੈਣੀ ਦਲਜੀਤ ਚੋਹਾਨ ਮੌਜੂਦ ਸੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਓ ਗੱਲਬਾਤ ਵੀ ਕਰਦੇ ਹਾਂ ਇਹ ਮਹਿੰਮ ਕਿੰਨੇ ਚਿਰ ਜਾਰੀ ਰਹੇਗੀ ਅਤੇ ਇਸ ਦੇ ਨਾਲ-ਨਾਲ ਪੁੱਛਦੇ ਹਾਂ ਕੀ ਕੀ ਪ੍ਰਬੰਧ ਕੀਤੇ ਗਏ ਨੇ ਤੇ ਇਸ ਦੀ ਸਾਮ ਸੰਭਾਲ ਕਿਸ ਤਰ੍ਹਾਂ ਕੀਤੀ ਜਾਵੇਗੀ ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ ਕਾਰਪੋਰੇਸ਼ਨ ਚ ਸਾਡੇ ਜਿਹੜਾ ਸਫਾਈ ਕਰਮਚਾਰੀ ਨੇ ਇਹਨਾਂ ਦਾ ਵੀ ਬੜਾ ਬੜਾ ਧੰਨਵਾਦ ਹੈ ਬੜੀ ਗਰਮੀ ਦੇ ਵਿੱਚ ਬੜੇ ਮਿਹਨਤ ਨਾਲ ਲੱਗੇ ਹੋਏ ਨੇ ਅੱਜ ਕਹਿੰਦੇ ਜੀ ਅਸੀਂ ਰੋਟੀ ਵੀ ਨਹੀਂ ਖਾਣੀ ਅੱਜ ਅਸੀਂ ਬੂਟਾ ਹੀ ਲਾਉਣੇ ਨੇ ਸਾਰਾ ਦਿਨ ਹੁਣ ਅਸੀਂ ਇੱਕ ਇੱਕ ਸਮੋਸਾ ਖਾ ਕੇ ਹਟਿਆ ਨਾਲੇ ਠੰਡੇ ਪੀ ਕੇ ਹਟਿਆ ਜੀ ਬਹੁਤ ਮਿਹਨਤ ਨਾਲ ਲੱਗੇ ਨੇ ਇਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜੀ ਅੱਜ ਪ੍ਰੇਮ ਕਲੋਨੀ ਨੰਦਪੁਰ ਵਿਖੇ ਜੋ ਅੱਜ ਪਾਰਕ ਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਉਹਨਾਂ ਦੀ ਰਹਿਨਵਾਈ ਹੇਠ ਸਾਡੇ ਪ੍ਰਧਾਨ ਜੀ ਸਾਨੇ ਵਾਲ ਦੇ ਰਾਜਦੀਪ ਸਿੰਘ ਜੀ ਭਾਟਿਆ ਉਹਨਾਂ ਦੇ ਵੀ ਬਹੁਤ ਵਧੀਆ ਪ੍ਰਾਲਾ ਸਹਿਯੋਗ ਦੇ ਨਾਲ 400 ਬੂਟਾ ਪ੍ਰੇਮ ਕਲੋਨੀ ਦੇ ਪਾਰਕ ਦੇ ਵਿੱਚ ਲਾਇਆ ਜਾ ਰਿਹਾ ਫੂਟੇ ਬਹੁਤ ਵਧੀਆ ਨੇ ਫਲਦਾਰ ਬੂਟੇ ਨੇ ਤੇ ਸਜਾਵਟ ਵਾਲੇ ਬੂਟੇ ਨੇ ਤੇ ਵਧੀਆ ਜਿਹੜੇ ਬੂਟੇ ਬੇਲਾਂ ਵਾਲੇ ਹੋਰ ਜਿੰਨੇ ਵੀ ਮਤਲਬ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਕਿਸਮਾਂ ਦੇ ਬੂਟੇ ਨੇ ਇਹ ਬੜਾ ਵਧੀਆ ਪ੍ਰਸਲਾ ਜੀ ਇਹ ਦੇਖੋ ਜਿਹੜਾ ਸਾਡਾ ਆਉਣ ਵਾਲਾ ਬੱਚਿਆਂ ਦਾ ਉਹ ਵੇਖਾ ਟਾਈਮ ਜਿੰਨੀ ਸਾਨੂੰ ਆਕਸੀਜਨ ਦੀ ਲੋੜ ਆ ਇੰਡਸਟਰੀ ਦੇ ਵਿੱਚ ਜਿਸ ਤਰ੍ਹਾਂ ਇੰਡਸਟਰੀ ਲੱਗਦੀ ਆ ਪੋਲੂਸ਼ਨ ਵੀ ਹੁੰਦਾ ਔਰ ਦਰਖਤਾਂ ਦੀ ਕਟਾਈ ਵੀ ਲੋਕੀ ਬਹੁਤ ਕਰਦੇ ਆ ਇਸ ਚੀਜ਼ ਨੂੰ ਅੱਜ ਮੰਦੇ ਨਜ਼ਰ ਰੱਖਦੇ ਹੋਏ ਸਾਨੂੰ ਜਿੰਨੀ ਆਕਸੀਜਨ ਦੀ ਲੋੜ ਆ ਸਾਨੂੰ ਸਾਰਿਆਂ ਨੂੰ ਹਰ ਇੱਕ ਨਾਗਰਿਕ ਨੂੰ ਸਾਡੀ ਇੱਕ ਇਹ ਜ਼ਿੰਮੇਵਾਰੀ ਬਣਦੀ ਆ ਸਾਡੇ ਜਿੱਥੇ ਵੀ ਘਰ ਦੇ ਕੋਲ ਜਗ੍ਹਾ ਹੋਵੇ ਜਿੱਥੇ ਸਾਡਾ ਕਾਰੋਬਾਰ ਦੀ ਜਗ੍ਹਾ ਹੋਵੇ ਔਰ ਜਿੱਥੇ ਸਾਡੇ ਖੇਤ ਨੇ ਖੇਤਾਂ ਦੇ ਵਿੱਚ ਜਿੱਥੇ ਵੀ ਸਾਨੂੰ ਸੜਕਾਂ ਦੇ ਗਲੀਆਂ ਦੇਾਰੇ ਆਲੇ-ਦਾਲੇ ਕਿਨਾਰੇ ਜਿੱਥੇ ਵੀ ਸਾਨੂੰ ਲੋਡ ਮਹਿਸੂਸ ਹੁੰਦੀ ਹੋਵੇ ਇਹ ਸਾਨੂੰ ਵਾਤਾਵਰਣ ਸੰਭਾਲਣ ਦੀ ਬਹੁਤ ਜ਼ਿਆਦਾ ਲੋੜ ਆ ਬਹੁਤ ਜ਼ਿਆਦਾ ਜ਼ਰੂਰਤਾਂ ਕਿਉਂਕਿ ਆਕਸੀਜਨ ਤੋਂ ਬਿਨਾ ਅਸੀਂ ਇੱਕ ਮਿੰਟ ਵੀ ਨਹੀਂ ਜੀ ਸਕਦੇ ਹੈਗੇ ਕਿੰਨੇ ਬੂਟੇ ਲਗਾਉਣ ਦਾ ਟੀਚਾ ਰੱਖਿਆ ਅੱਜ ਦਾ ਫਿਲਹਾਲ 450 ਦਾ ਉਸ ਤੋਂ ਬਾਅਦ ਤੁਸੀਂ ਹੁਣ ਜਦੋਂ ਜਿਸ ਤਰ੍ਹਾਂ ਅੱਜ ਲੜੀਏ ਤੁਰੀ ਆ ਇਹ ਅਸੀਂ ਹਰ ਹਫ਼ਤੇ ਦੀ ਹਫ਼ਤੇ ਕਮ ਸੇ ਕਮ 100000 ਬੂਟੇ ਦਾ ਅਸੂਰ ਟੀਚਾ ਰੱਖਿਆ ਬਹੁਤ ਤੋਂ ਬਹੁਤ ਬੂਟੇ ਲਾਈਏ ਸਾਨੇ ਨਾਲ ਨੂੰ ਪੂਰਾ ਹਰਿਆ ਭਰਿਆ ਇਹਨੂੰ ਸਾਨੇ ਨਾਲ ਹਲਕੇ ਨੂੰ ਸਾਡੇ ਅੱਜ ਮੰਤਰੀ ਸਾਹਿਬ ਜੀ ਨੇ ਉਹਨਾਂ ਨੇ ਵੀ ਸਾਨੇ ਨਾਲ ਮੰਡੀ ਦੇ ਵਿੱਚ ਬੂਟੇ ਲਾਏ ਨੇ ਉਹਨਾਂ ਨੇ ਵੀ ਉਹਨਾਂ ਦੀ ਰਹਿਨਮਾਈ ਹੇਠ ਅਸੀਂ ਇੱਥੇ ਹੀ ਲਾ ਰਹੇ ਹਾਂ ਹੋਰ ਵੀ ਸਾਨੂੰ ਜਿੱਥੇ-ਜਿੱਥੇ ਜਗ੍ਹਾ ਦੀ ਲੱਗਦਾ ਆਪਾਂ ਤਾਂ ਮਹਿਸੂਸ ਲੋੜ ਵਸੇ ਨੂੰ ਉੱਥੇ ਲਾਵਾਂ ਕਿਹਣਾ ਚਾਹੋਗੇ ਅੱਜ ਦੇ ਮੁੱਢੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੇ ਹੁਕਮ ਅਨੁਸਾਰ ਅੱਜ ਸਵੇਰ ਦੇ ਅਸੀਂ ਸਾਰੀ ਟੀਮ ਨੇ ਸਾਹਨੇ ਵਾਲਦੇ ਜਿੰਨੇ ਵੀ ਸਾਡੇ ਕੌਂਸਲਰ ਸਹਿਬਾਨ ਨੇ ਸਾਰੇ ਰਲ ਕੇ 400 ਬੂਟਾ ਅਸੀਂ ਲੈ ਕੇ ਆਂਦਾ ਜਿਹੜੇ ਸਵੇਰ ਦੇ ਲੱਗੇ ਹੋਏ ਸਾਰੇ ਲਾਂਨ ਆਨੰਦਪੁਰੀ ਪਾਰਕ ਦੇ ਵਿੱਚ ਬਾਕੀ ਸਾਰੇ ਹੀ ਸਹਿਯੋਗ ਕਰਕੇ ਸਾਰਿਆਂ ਨੂੰ ਪਬਲਿਕ ਨੂੰ ਵੀ ਅਪੀਲ ਕਰਦੇ ਆਂ ਵੀ ਤੁਸੀਂ ਵੱਧ ਤੋਂ ਵੱਧ ਇੱਕ ਇੱਕ ਬੰਦਾ ਦੋ ਦੋ ਚਾਰ ਚਾਰ ਬੂਟੇ ਜਰੂਰ ਲਗਾਓ ਤਾਂ ਕਿ ਆਪਾਂ ਵਾਤਾਵਰਣ ਨੂੰ ਵਧੀਆ ਬਣਾ ਸਕੀਏ ਤੇ ਇਹ ਜਿਹੜਾ ਉਪਰਾਲਾ ਹਰਦੀਪ ਸਿੰਘ ਮੁੰਡੀਆਂ ਜੀ ਦੇ ਕਹਿਣ ਅਨੁਸਾਰ ਅਸੀਂ ਸਾਰੀ ਟੀਮ ਇਹ ਉਪਰਾਲਾ ਕਰ ਰਹੇ ਆਂ ਤੇ ਵੱਧ ਚੜ ਕੇ ਪਬਲਿਕ ਨੂੰ ਵੀ ਸਾਡੀ ਅਪੀਲ ਹੈ ਕਿ ਸਹਿਯੋਗ ਸਾਰੇ ਕਰੋ ਤੇ ਸਾਰੇ ਹੀ ਬੂਟੇ ਲਗਾਓ ਅੱਜ ਦਾ ਦੇਖੋ 400 ਬੂਟੇ ਲੈ ਕੇ ਆਏ ਆ ਜੀ ਤੇ ਲਗਭਗ ਹਫਤੇ ਦੇ ਵਿੱਚ ਜਿੱਦਾਂ ਜਿੱਦਾਂ ਸਾਨੂੰ ਕੋਈ ਨਾ ਕੋਈ ਜਗ੍ਹਾ ਮਿਲੇ ਜਾਊਗੀ ਕਿਤੇ 200 ਕਿਤੇ 400 ਉਹ ਰੂਟੀਨ ਵਿੱਚ ਡੇਲੀ ਬੂਟੇ ਅਸੀਂ ਲਗਾਉਂਦੇ ਰਵਾਂਗੇ ਕਿੱਥੇ ਕਿੱਥੇ ਲਗਾਣਾ ਸ਼ਾਂਦੇਵਾਲ ਪਾਰਕ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਹੈ ਜੀ ਉੱਥੇ ਲਗਾਨੇ ਆ ਇੱਕ ਸ਼ਾਂਦੇਵਾਲ ਦੀ ਨਵੀਂ ਪਾਰਕ ਬਣਾਉਣ ਜਾ ਰਹੇ ਆ ਉੱਥੇ ਵੀ ਪਰਾਲੇ ਵੀ ਉੱਥੇ ਵੀ ਲਗਾਵਾਂਗੇ ਬਾਕੀ ਇੱਕ ਹਾਈਵੇ ਤੇ ਤੋਬਾ ਹੈਗਾ ਜਿਹੜਾ ਕਿ ਹੁਣ ਸਾਫ਼ ਸੁਥਰਾ ਹੋ ਗਿਆ ਜਿੱਥੇ ਜਿੱਥੇ ਮਤਲਬ ਸਾਨੂੰ ਜਗ੍ਹਾ ਮਿਲਦੀ ਰਹੂਗੀ ਪਬਲਿਕ ਵੀ ਸਾਨੂੰ ਸਪੋਰਟ ਕਰੇ ਦੱਸੇ ਵੀ ਇੱਥੇ ਬੂਟੇ ਲਗਾ ਉੱਥੇ ਲਗਾਉਂਦੇ ਰਹਾਂਗੇ ਜੀ ਜੁਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵਾਤਾਵਰਨ ਸੰਭਾਲ ਦੱਸ ਦੇ ਮੌਕੇ ਅਸੀਂ ਪ੍ਰੇਮ ਕਲੌਨੀ ਬਾਗ ਨੰਬਰ 14 ਤੋਂ ਜਿਹੜੀ ਸ਼ੁਰੂਆਤ ਕੀਤੀ ਆ ਵਾਤਾਵਰਨ ਸੰਭਾਲ ਲੋ ਇਹਦੇ ਦੌਰਾਨ 400 ਬੂਟਾ ਇੱਥੇ ਲੱਗ ਰਿਆ ਤੇ ਉਸ ਤੋਂ ਬਾਅਦ ਹੋਰ ਵੀ ਬੂਟੇ ਲਗਾਏ ਜਾਣਗੇ ਸਾਡੇ ਮਾਨਯੋਗ ਕਪਨਾਤ ਮੰਤਰੀ ਹਰਦੀਪ ਸਿੰਘ ਜੀ ਮੁੰਡੀਆਂ ਦਾ ਭਗਵਾਨ ਸਿੰਘ ਜੀ ਮਾਨ ਉਹਨਾਂ ਦੀ ਰਹਿਮਾਈ ਹੈ ਜਿਵੇਂ ਪਾਰਟੀ ਦਾ ਹੁਕਮ ਹੁੰਦਾ ਉਸ ਹਾਵਨਾ ਵਾਤਾਵਰਨ ਨੂੰ ਸੰਭਾਲ ਕਰੀਏ ਕਿਉਂਕਿ ਅੱਜ ਲੋੜ ਆ ਰੁੱਖ ਤੇ ਕੋਖ ਨੂੰ ਬਚਾਉਣ ਦੀ ਲੋੜ ਆ ਤਾਂ ਕਿ ਜੋ ਸਾਡੀ ਧਰਤੀ ਦਾ ਜਿਹੜਾ ਵਾਤਾਵਰਨ ਆ ਤਾਪਮਾਨ ਆ ਉਹ ਵੱਧਦਾ ਜਾਂਦਾ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਇੱਕ ਇੱਕ ਰੁੱਖ ਜ਼ਰੂਰ ਲਗਾ ਕੇ ਆਪਾਂ ਵਾਤਾਵਰਨ ਸੰਭਾਲ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਗਾਏ ਜਾ ਰਹੇ ਨੇ ਅਵਰ ਕੀ ਕਹਿਣਾ ਇੱਥੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਪ੍ਰਧਾਨ ਰਾਜਦੀ ਰਾਜਦੀ ਪਾਰਟੀ ਜੀ ਦਾ ਤੇ ਮੰਤਰੀ ਸਾਹਿਬ ਕੈਬਨਿਟ ਮੰਤਰੀ ਹਰਦੀਪ ਸਿੰਘ ਮੋਡੀਆਂ ਜੀ ਦਾ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਂਦੇਵਾਲ ਪ੍ਰੀਮ ਕੋਲੋਨੀ ਪਾਰਕ ਦੇ ਵਿੱਚ ਅੱਜ ਬੂਟੇ ਲਗਾਉਣ ਦਾ ਕਾਰਜ ਆਰੰਭ ਕੀਤਾ ਕਿਉਂਕਿ ਬਰਸਾਤ ਦਾ ਮੌਸਮ ਹੈ ਇਸ ਮੌਸਮ ਵਿੱਚ ਲਾਇ ਬੂਟੇ ਵਧੀਆ ਤਰੀਕੇ ਨਾਲ ਫਲਦੇ ਨੇ ਔਰ ਸਾਨੂੰ ਸ਼ਹਿਰ ਦੇ ਵਿੱਚ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ ਮੈਂ ਹੀ ਬੇਨਤੀ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ ਵੱਧ ਤੋਂ ਵੱਧ ਬੂਟੇ ਲਗਾ ਕੇ ਆਪਾਂ ਵਾਤਾਵਰਨ ਨੂੰ ਹਰਿਆ-ਭਰਿਆ ਕਰੀਏ ਕਿੰਨੇ ਕ ਬੂਟੇ ਲਾਉਣ ਦੇ ਟੀਚਰ ਤਾਂ ਜੀ 11500 ਬੂਟੇ ਲਾਉਣ ਦਾ ਹੈਗਾ ਸਾਡੇ ਸਾਰੇ ਵਾਰਡਾਂ ਦੇ ਵਿੱਚ ਇੱਥੇ ਕਿੱਥੇ ਸਾਰੇ ਵਾਰਡਾਂ ਦੇ ਵਿੱਚ ਬਾਕੀ ਸ਼ਹਿਰ ਦੇ ਆਲੇ ਦੁਆਲੇ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ ਕਿਤੇ ਲੱਗਦਾ ਵੀ ਵਧੀਆ ਤਰੀਕੇ ਨਾਲ ਬੂਟੇ ਪੜ ਸਕਦੇ ਨੇ ਖਰਾਬ ਨਾ ਹੋਣ ਜਿੱਥੇ ਵੀ ਹੋ ਸਕੇ ਜਿਵੇਂ ਅੱਜ ਦਾਣਾ ਮੰਡੀ ਦੇ ਵਿੱਚ ਮੰਤਰੀ ਸਾਹਿਬ ਨੇ ਇਹ ਬੂਟੇ ਲਗਾਉਣ ਦਾ ਸਵੇਰੇ ਆਪਣੇ ਕੀ ਸੀਗੇ ਪ੍ਰੋਗਰਾਮ ਉੱਤੇ ਬੂਟੇ ਲਾਇਨੇ ਜੀ ਹੁਣ ਕੱਲੇ ਕੱਲੇ ਵਾਰਡ ਦੇ ਵਿੱਚ ਜਿੱਥੇ ਵੀ ਜਗ੍ਹਾ ਮਿਲਦੀ ਹੈ ਪਾਰਕਾਂ ਦੇ ਵਿੱਚ ਗਲੀਆਂ ਦੇ ਵਿੱਚ ਹਰ ਜਗ੍ਹਾ ਜਿੱਥੇ ਵੀ ਸਾਨੂੰ ਲੱਗਦਾ ਵੀ ਵਧੀਆ ਤਰੀਕੇ ਨਾਲ ਪੜ ਸਕਦੇ ਆ ਬੂਟੇ ਬੂਟੇ ਲਗਾਏ ਜਾ ਰਹੇ ਨੇ ਹਰ ਕਿਨਤਾ ਹ ਜਿਹੜੀ ਬੁਲਾ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਅੱਜ ਜਿਹੜੇ ਬੂਟੇ ਲਾਏ ਜਾ ਰਹੇ ਨੇ ਅੱਜ ਕੱਲ੍ਹ ਪ੍ਰਸ਼ਾਦ ਦੇ ਦਿਨਾਂ ਦੇ ਵਿੱਚ ਕੋਈ ਵੀ ਬੂਟਾ ਜਿਹੜਾ ਉਹ ਆਸਾਨੀ ਨਾਲ ਚੱਲ ਪੈਂਦਾ ਤੇ ਨਵੇਂ ਬੂਟੇ ਲਾਉਣ ਦਾ ਮੌਸਮ ਆ ਤੇ ਮੈਂ ਨਿੱਜੀ ਤੌਰ ਤੇ ਹਰੇਕ ਸਾਲ ਤਕਰੀਬਨ 1000 ਕ ਬੂਟਾ ਲਾਉਣ ਦਾ ਜਿਹੜਾ ਹੈਗਾ ਟੀਚਾ ਰੱਖਦਾ ਹੁਣ ਤੇ ਉਹ ਇਕੱਲਾ ਲਾਉਣ ਦਾ ਨਹੀਂ ਪਾਲਣ ਦਾ ਵੀ ਨਾਲ ਆ ਤੇ ਜਿੰਨੇ ਕ ਬੂਟੇ ਅਸੀਂ ਲਾਏ ਨੇ ਮੈਂ ਨਿੱਜੀ ਤੌਰ ਤੇ ਗੱਲ ਕਰਦਾ ਉਹਨਾਂ ਕ ਜਿਹੜੇ ਸਕਸੈਸਫੁਲ ਖੜੇ ਆ ਮੇਰੇ ਕੋਲ ਔਰ ਅੱਜ ਜਿਹੜਾ ਹੈਗਾ ਪ੍ਰਧਾਨ ਜੀ ਦੀ ਅਗਵਾਈ ਚ ਇੱਥੇ ਪ੍ਰੇਮ ਕਲੋਨੀ ਪਾਰਕ ਦੇ ਵਿੱਚ ਪੂਰਾ ਪਾਰਕ ਨੂੰ ਵੈਸੇ ਤਾਂ ਕਾਫੀ ਬੂਟੇ ਲੱਗੇ ਹੋਏ ਨੇ ਹੋਰ ਵੀ ਫਲਦਾਰ ਬੂਟੇ ਜਿਹੜੇ ਨੇ ਮੌਸਮੀ ਬੂਟੇ ਉਹਨਾਂ ਨੂੰ ਲਾਉਣ ਦਾ ਜਿਨ੍ਹਾਂ ਨੇ ਅਪਰਾਲਾ ਜਿਹੜਾ ਹੈਗਾ ਕੀਤਾ ਤੇ ਬਹੁਤ ਹੀ ਵਧੀਆ ਅਪਰਾਲਾ ਇਹਦੇ ਨਾਲ ਫਲਾਂ ਰਾਹੀਂ ਫੁੱਲਾਂ ਰਾਹੀਂ ਜਾਂ ਪੱਤਿਆਂ ਰਾਹੀਂ ਜਿਹੜਾ ਸਾਨੂੰ ਮਨੁੱਖ ਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਹੈਗੇ ਨੇ ਫਾਲ ਫੁੱਲ ਪੱਤੇ ਜਿਹੜੇ ਨੇ ਸਾਨੂੰ ਖੁਰਾਕ ਮਿਲਦੀ ਆ ਉਹਨਾਂ ਚੋਂ ਨਾਲੇ ਸੁੱਧ ਵਾਤਾਵਰਨ ਮਿਲਦਾ ਤੇ ਆ ਜਿੰਨੀ ਹੋਮਸ ਦਾ ਮੌਸਮ ਵਾਤਾਵਰਨ ਗਰਮੀ ਦਾ ਇਹਦੇ ਚੋ ਵੀ ਨਜਾਦ ਦਮਾਉਣ ਦਾ ਇੱਕ ਚੰਗਾ ਉਪਰਾਲਾ ਦੂਸਰੀ ਗੱਲ ਆ ਜਿਹੜੇ ਸਾਡੇ ਸੁਣਨ ਵਾਲੇ ਮਿਲਣ ਵਾਲੇ ਜਾਂ ਚਾਹਣ ਵਾਲੇ ਨੇ ਉਹਨਾਂ ਨੂੰ ਇੱਕ ਸੰਦੇਸ਼ਾ ਵੀ ਆ ਵੀ ਸਾਰੇ ਜਣੇ ਆਪਾਂ ਆਪਣੇ ਹਿੱਸੇ ਦਾ ਇੱਕ-ਇੱਕ ਜਿਹੜਾ ਰੁੱਖ ਜਿਹੜਾ ਜ਼ਰੂਰ ਲਾਈਏ ਕਿਹੜੇ-ਕਿਹੜੇ ਬੂਟੇ ਜ਼ਿਆਦਾ ਲਗਾਉਣ ਵੀ ਕੋਈ ਉਹ ਵੀ ਕਰਦਾ ਹੈ ਕਿ ਅਸੀਂ ਦੇਖੋ ਕੁਝ ਤਾਂ ਰਵੈਤੀ ਬੂਟੇ ਨੇ ਜਿਵੇਂ ਜਿਹੜੇ ਰਵੈਤੀ ਆਪਣੇ ਪ੍ਰਚਲਿਤ ਨੇ ਕੁਝ ਫਲਦਾਰ ਬੂਟੇ ਨੇ ਇਹ ਮਿਕਸ ਹੀ ਨੇ ਕੋਈ ਇੱਕ ਤਰ੍ਹਾਂ ਦੇ ਸਜਾਵਟੀ ਜਿਹੜੇ ਨੂੰ ਪਹਿਲਾਂ ਹੀ ਲੱਗੇ ਹੋਏ ਨੇ ਉਹ ਸਜਾਵਟੀ ਬੂਟੇ ਘੱਟ ਆ ਜਿਹੜੇ ਲੰਬਾ ਟਾਈਮ 20-20 ਸਾਲ ਕੋਈ ਜਿਹੜਾ ਹੈਗਾ ਫਲ ਦੇਣ ਇਹ ਜਿਹੇ ਬੂਟਾ ਦੀ ਜਿਹੜੀ ਚੋਅ ਇਸ ਆਉਂ ਕੀਤੀ ਜਾਂਦੀ ਆ